ਕੋਈ ਹਰ ਤਰ੍ਹਾਂ ਦੇ ਆਸਰੇ, ਪਰ ਮਹਾਰਾਜ ਕਹਿੰਦੇ ਇੱਕੋ ਆਸਰਾ ਕਿਹੜਾ? ਪਰਮੇਸ਼ਰ ਦਾ ਨਾਮ। ਵਿਖਿਆ ਰੰਗ ਕੂੜਾ ਵੇਆ, ਦਿਸਣ ਸਭੇ ਛਾਰ। ਹਜ਼ੂਰ ਕਹਿੰਦੇ ਜਿਹੜੇ ਵਿਖਿਆ ਦੇ ਰੰਗ ਨੇ ਨਾ ਗੰਦਗੀ ਦੇ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮਣਾ ਹੋਈ, ਇਹ ਕੂੜੇ ਰੰਗ ਨੇ, ਕੱਚੇ ਰੰਗ ਨੇ, ਦਿਸਣ ਸਭੇ ਛਾਰ। ਇਹ ਸਾਰੇ ਰੰਗ ਜਿਹੜੇ ਇੱਕ ਦਿਨ ਖਤਮ ਹੋ ਜਾਣੇ। ਕਦੇ ਵੇਖਿਆ ਦੁਨੀਆ ਤੇ ਕੋਈ ਰੰਗ ਸਦਾ ਰਿਹਾ? ਬਚਪਨ ਦਾ, ਜਵਾਨੀ ਦਾ, ਜਾਇਦਾਦ ਦਾ, ਕੁਰਸੀ ਦਾ, ਇਹ ਸਾਰੇ ਥੋੜੇ ਟਾਈਮ ਦੀ ਇਹਨਾਂ ਦੀ ਤਰੀਕ ਹੈ, ਅਵੇਲੇਬਲ ਨਹੀਂ ਹੈ ਪੂਰੇ। ਆਖੋ ਸਤਨਾਮ ਸ੍ਰੀ ਹਰਿ। ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਹਜ਼ੂਰ ਕਹਿੰਦੇ ਅੰਮ੍ਰਿਤ ਰੂਪੀ ਬੂੰਦ ਜਿਹੜੀ ਹੈ ਇਹ ਬੜੀ ਸੋਹਣੀ ਹੈ ਤੇ ਇਹ ਮਿਲਦੀ ਕਿੱਥੇ ਹੈ? ਮਿਲ ਸਾਧੂ ਪੀਵਣ ਹਾਰ, ਵੀ ਜਿੱਥੇ ਗੁਰੂ ਦੀ ਸੰਗਤ ਹੈ। ਸਾਧੂ ਦਾ ਭਾਵ ਪਰਮੇਸ਼ਰ ਤੇ ਉਹਦੀ ਸੰਗਤ, ਉਹਦੇ ਚ ਰਤੇ ਹੋਏ। ਕਹਿੰਦੇ ਜਿੱਥੇ ਉਹ ਸਾਰੇ ਜੁੜਦੇ ਨੇ, ਉਹ ਫਿਰ ਇਸ ਬੂੰਦ ਨੂੰ ਪੀਂਦੇ। ਜਿਵੇਂ ਸਵੰਤੀ ਬੂੰਦ ਹੈ ਨਾ, ਪਪੀਹਾ ਉਸ ਬੂੰਦ ਨੂੰ ਪ੍ਰਾਪਤ ਕਰਕੇ ਨਿੱਘ ਮਾਣਦਾ, ਆਨੰਦ ਮਾਣਦਾ ਹੈ। ਫਿਰ ਜਿਹੜੀਆਂ ਰੂਹਾਂ ਰੋਜ਼ ਸੰਗਤ ਕਰਦੀਆਂ, ਚਾਹੇ ਮੋਬਾਈਲ ਤੇ ਜਾਂ ਟੀਵੀ ਤੇ, ਜੇ ਗੁਰੂ ਘਰ ਨੇੜੇ ਹੈ ਤੇ ਫਿਰ ਤਾਂ ਬਹੁਤ ਵਧੀਆ, ਫਿਰ ਤਾਂ ਆਨੰਦ ਬਣ ਜਾਂਦਾ। ਤੇ ਗੁਰੂ ਸਾਹਿਬ ਕੁਝ ਵੀਰ ਦੇਸ਼ਾਂ ਵਿਦੇਸ਼ਾਂ 'ਚ ਸੁਣਦੇ ਕਥਾ, ਕੰਮਕਾਰ ਹੁੰਦਾ ਏ ਤੇ ਉਹ ਫਿਰ ਬੜੇ ਪਿਆਰ ਦੇ ਨਾਲ ਸਾਰੀਆਂ ਕਥਾ ਸੁਣਦੇ। ਕਹਿ ਵੀ ਦਿੰਦੇ, ਭਾਈ ਸਾਹਿਬ ਕਿਹਾ ਨਾ ਕਰੋ ਮੋਬਾਈਲ ਤੇ, ਉਹ ਲਾਭ ਨਹੀਂ ਜਿਹੜਾ ਸੰਗਤ 'ਚ। ਸੋ ਉਹਨਾਂ ਵਾਸਤੇ ਸਤ ਬਚਨ ਹੈ। ਤੇ ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਦ੍ਰਿਸ਼ਟੀ ਕਰਨ, ਦਇਆ ਕਰਨ। ਮਹਾਰਾਜ ਸਾਹਿਬ ਕਹਿੰਦੇ ਜਿੱਥੇ ਸੰਗਤ ਜੁੜਦੀ ਹੈ, ਜਿਵੇਂ ਇੱਕ ਪਪੀਹਾ ਤੜਫਦਾ ਫਿਰਦਾ, ਤੜਫਦਾ ਫਿਰਦਾ, ਕਬੀਰ ਸਾਹਿਬ ਬੈਠੇ ਤੇ ਪਪੀਹੇ ਨੇ ਸ਼ੋਰ ਪਾਇਆ ਤੇ ਕਬੀਰ ਸਾਹਿਬ ਕਹਿੰਦੇ ਵੀ ਤੈਨੂੰ ਕੀ ਗੱਲ ਹੈ ਭਾਈ, ਤੂੰ ਕਿਉਂ ਨਹੀਂ ਟਿਕਦਾ ਕਿਤੇ, ਕਿਤੇ ਬਹਿੰਦਾ ਕਿਉਂ ਨਹੀਂ ਹੈ? ਉਹ ਕਹਿੰਦਾ ਮੈਨੂੰ ਪਿਆਸ ਲੱਗੀ ਹੈ ਬਾਬਾ, ਪਿਆਸ ਲੱਗੀ ਹੈ। ਕਹਿੰਦੇ ਭਾਈ ਇੰਨੀਆਂ ਨਦੀਆਂ ਨੇ, ਸਮੁੰਦਰ ਨੇ, ਤਾਲ ਨੇ, ਇੰਨੀ ਵਰਖਾ ਹੋ ਰਹੀ ਹੈ, ਫਿਰ ਤੈਨੂੰ ਕਿਉਂ ਨਹੀਂ ਰੱਜ ਆ ਰਿਹਾ? ਉਹ ਕਹਿੰਦਾ ਜੀ ਮੇਰੇ ਗਲੇ 'ਚ ਛੇਕ ਹੈ। ਆਖੋ ਸਤਨਾਮ। ਮੇਰੇ ਤੇ ਸਿਰ ਤੇ ਬੂੰਦ ਸਵੰਤੀ ਪਵੇਗੀ ਤੇ ਮੇਰਾ ਅੰਦਰ ਜਿਹੜਾ ਉਹ ਠੰਡਾ ਹੋਵੇਗਾ, ਮੇਰੇ ਅੰਦਰ ਸਕੂਨ ਮਿਲੇਗਾ, ਇਸ ਕਰਕੇ ਮੈਂ ਦੁਨੀਆਦਾਰੀ 'ਚ ਤੜਫਦਾ ਫਿਰਦਾ। ਜਿਵੇਂ ਆਪਾਂ ਤੜਫਦੇ ਫਿਰਦੇ, ਕਿੰਨੇ ਗੁਰਦੁਆਰੇ, ਕਿੰਨੇ ਮੰਦਰ, ਕਿੰਨੇ ਡੇਰੇ, ਕਿੰਨੀਆਂ ਮਸੀਤਾਂ, ਕਿੰਨੇ ਧਾਰਮਿਕ ਗ੍ਰੰਥ ਹੈ, ਇੰਨਾ ਕੁਝ ਹੁੰਦਿਆਂ ਹੋਇਆਂ ਵੀ ਆਪਾਂ ਕਮਲਿਆਂ ਦੀ ਤਰ੍ਹਾਂ ਤੁਰੇ ਫਿਰਦੇ। ਨਾ ਨੀਂਦ ਆਉਂਦੀ ਹੈ, ਨਾ ਚੈਨ ਆਉਂਦਾ ਏ, ਨਾ ਅੰਦਰ ਸਕੂਨ ਹੈ, ਤੜਫਦੇ ਫਿਰਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੋਈ ਆਪਣੀ ਜ਼ਿੰਦਗੀ 'ਚ ਸੁੱਖ ਨਹੀਂ ਦੀਂਹਦਾ। ਘਰ ਆਪਣੇ ਕੋਲ ਹੈ, ਬੱਚੇ ਕੋਲ ਹੈ।